ਅੱਜ ਆਪਾਂ ਬਣਾਵਾਂਗੇ ਪਾਪੜੀ ਜਾਂ ਫਿਰ ਸਿੰਪਲ ਮੱਠੀ, ਜੋ ਕਿ ਬਣਾਉਣੀ ਬਹੁਤ ਜ਼ਿਆਦਾ ਆਸਾਨ ਆ ਤੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇਹਦੇ ਨਾਲ ਚਾਟ ਵੀ ਬਣਾ ਸਕਦੇ ਹੋ, ਇੱਦਾਂ ਮੱਠੀ ਦੀ ਤਰ੍ਹਾਂ ਖਾ ਸਕਦੇ ਹੋ। ਕਿੰਨੀ ਵਧੀਆ ਕੁਰਕੁਰੀ ਤੇ ਕ੍ਰਿਸਪੀ ਬਣ ਕੇ ਤਿਆਰ ਹੋਈ ਆ, ਆਵਾਜ਼ ਤੁਸੀਂ ਸੁਣ ਸਕਦੇ ਹੋ। ਇਸ ਤਰ੍ਹਾਂ ਬਣਾਓਗੇ ਪਰਫੈਕਟ ਬਣੂਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਜਿੰਨੀ ਵੀ ਤੁਸੀਂ ਚਾਟ ਪਾਪੜੀ ਚਾਟ ਲਈ ਪਾਪੜੀ ਬਣਾਉਣੀ ਆ, ਉਹਦੇ ਲਈ ਸਭ ਤੋਂ ਪਹਿਲਾਂ ਜਾਂ ਫਿਰ ਮੱਠੀ ਤੁਸੀਂ ਬਣਾਉਣੀ ਆ, ਮੈਦਾ ਲੈ ਲੈਣਾ। ਆਪਾਂ ਸਾਰਾ ਮੈਦਾ ਹੀ ਲਵਾਂਗੇ, ਮੈਦੇ ਨਾਲ ਹੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦੀ ਆ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾ ਦੇਵਾਂਗੇ ਤਾਂ ਕਿ ਵਧੀਆ ਹਾਜ਼ਮੇਦਾਰ ਬਣ ਕੇ ਤਿਆਰ ਹੋਵੇ। ਤੇ ਸਵਾਦ ਅਨੁਸਾਰ ਇਹਦੇ ਵਿੱਚ ਨੂਣ ਪਾ ਦੇਵਾਂਗੇ, ਜਿੰਨਾ ਕੁ ਪਸੰਦ ਕਰਦੇ ਹੋ, ਘੱਟ ਵੱਧ ਪਾ ਸਕਦੇ ਹੋ। ਥੋੜ੍ਹਾ ਜਿਹਾ ਦੋ ਚਾਰ ਚੁਟਕੀਆਂ ਤੁਸੀਂ ਇਹਦੇ ਵਿੱਚ ਬੇਕਿੰਗ ਸੋਡਾ ਜਾਂ ਬੇਕਿੰਗ ਪਾਊਡਰ ਪਾ ਲਓ। ਹੁਣ ਇਹਦੇ ਵਿੱਚ ਦਸ ਕੁ ਚਮਚ ਆਪਾਂ ਘੀ ਦੇ ਐਡ ਕੀਤੇ ਆ। ਇੰਨਾ ਕੁ ਘੀ ਕਾਫੀ ਹੁੰਦਾ ਹੈ, ਪਰਫੈਕਟ ਹੁੰਦਾ ਹੈ। ਜੇ ਤੁਸੀਂ ਚਾਹੁੰਦੇ ਹੋ ਜ਼ਿਆਦਾ ਹਾਰਡ ਨਾ ਬਣੇ ਤਾਂ ਘੀ ਆ ਜਿਹੜਾ ਦੋ ਚਾਰ ਚਮਚ ਹੋਰ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਬਿਲਕੁਲ ਸਖਤ ਆਟਾ ਗੁੰਨ ਲੈਣਾ। ਕਦੇ ਵੀ ਤੁਸੀਂ ਕੋਈ ਵੀ ਪਾਪੜੀ ਬਣਾਉਣੀ ਆ ਜਾਂ ਮੱਠੀ ਬਣਾਉਣੀ ਆ, ਇਹੋ ਜਿਹੀ ਚੀਜ਼ ਬਣਾਉਣੀ ਆ, ਤਾਂ ਤੁਸੀਂ ਆਟਾ ਇਹ ਜਿਹੜਾ ਹਾਰਡ ਗੁੰਨਣਾ ਹੈ, ਜਾਂ ਫਿਰ ਸਮੋਸਾ ਵੀ ਬਣਾਉਣਾ ਹੈ ਫਿਰ ਵੀ ਤੁਸੀਂ ਆਟਾ ਇਹ ਬਿਲਕੁਲ ਹਾਰਡ ਗੁੰਨ ਕੇ ਤਿਆਰ ਕਰਨਾ, ਕਿਉਂਕਿ ਜੇ ਸੌਫਟ ਆਟਾ ਹੋਊਗਾ ਫਿਰ ਮੱਠੀ ਤੁਹਾਡੀ ਬਿਲਕੁਲ ਨਰਮ ਬਣ ਜੂਗੀ, ਜਿਵੇਂ ਨਰਮ ਜਿਹੀਆਂ ਨਹੀਂ ਹੋ ਜਾਂਦੀਆਂ ਮੱਠੀਆਂ, ਉਸ ਤਰ੍ਹਾਂ ਦੀ ਬਣ ਜੂਗੀ। ਆਟਾ ਗੁੰਨ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਮੁੱਕੀ ਦੇਣ ਤੋਂ ਬਾਅਦ ਦਸ ਵੀਹ ਮਿੰਟ ਦੀ ਹੈ ਜਿਹੜੀ ਰੈਸਟ ਦੇ ਦੇਣੀ ਆ ਤਾਂ ਕਿ ਬਿਲਕੁਲ ਮੁਲਾਇਮ ਹੋ ਜਾਵੇ ਮੈਦਾ ਆਪਣਾ। ਆਟਾ ਨਿਕਲ ਗਿਆ ਮੂੰਹ ਚੋਂ, ਸੌਰੀ। ਇਸ ਤਰ੍ਹਾਂ ਆਪਾਂ ਮੈਦਾ ਹੈ ਜਿਹੜਾ ਉਹ ਗੁੰਨ ਲਿਆ ਹੈ, ਆਟਾ ਹੀ ਕਹਾਂਗੇ ਆਪਾਂ। ਇਸ ਤਰ੍ਹਾਂ ਬਾਅਦ ਦੇ ਵਿੱਚ ਢੱਕ ਕੇ ਰੱਖ ਦੇਣਾ ਆਪਾਂ ਨੂੰ। ਢੱਕਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਤੋਂ ਬਾਅਦ ਦੁਬਾਰਾ ਮੁੱਕੀ ਹੈ ਜਿਹੜੀ ਉਹ ਵੀ ਦੇ ਲਵਾਂਗੇ ਆਪਾਂ। ਹੁਣ ਆਪਾਂ ਵੱਡਾ ਸਾਰਾ ਪੇੜਾ ਹੈ ਜਿਹੜਾ ਉਹ ਲੈ ਲਵਾਂਗੇ। ਪੇੜਾ ਆਪਾਂ ਵੱਡਾ ਹੀ ਰੱਖਿਆ ਹੈ ਤਾਂ ਕਿ ਆਪਾਂ ਜਲਦੀ ਜਲਦੀ ਬਣਾ ਸਕੀਏ ਸਾਰੀਆਂ ਪਾਪੜੀਆਂ। ਇਸ ਤਰ੍ਹਾਂ ਵੱਡਾ ਸਾਰਾ ਪੇੜਾ ਲੈ ਲਿਆ। ਥੋੜ੍ਹਾ ਜਿਹਾ ਹੱਥਾਂ ਨੂੰ ਘੀ ਲਗਾ ਕੇ ਆਪਾਂ ਇਹਨੂੰ ਜਿਹੜਾ ਇਸ ਤਰ੍ਹਾਂ ਰੋਲ ਕਰ ਲਵਾਂਗੇ। ਜਿੱਦਾਂ ਮਰਜ਼ੀ ਸ਼ੇਪ ਦਾ ਤੁਸੀਂ ਵੇਲ ਲਓ, ਜ਼ਰੂਰੀ ਨਹੀਂ ਹੈਗਾ ਕਿ ਗੋਲ ਹੀ ਵੇਲਣਾ ਹੈ, ਜਿੱਦਾਂ ਦਾ ਵੀ ਵੇਲਿਆ ਜਾਂਦਾ ਵੇਲ ਲਓ ਬਸ। ਨਾ ਜ਼ਿਆਦਾ ਮੋਟਾ ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ, ਬਹੁਤ ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ, ਫਿਰ ਪਾਪੜੀ ਆ ਜਿਹੜੀ ਕੱਚੀ ਜਿਹੀ ਰਹਿ ਜੂਗੀ। ਇਸ ਤਰ੍ਹਾਂ ਵੇਲ ਲਿਆ ਆਪਾਂ, ਜਿੱਦਾਂ ਵੀ ਮਰਜ਼ੀ ਵੇਲ ਲਓ, ਆਪਾਂ ਕੱਟਣਾ ਹੀ ਆ ਇਹਨੂੰ। ਅਤੇ ਇਸ ਤਰ੍ਹਾਂ ਆਪਾਂ ਬਿਲਕੁਲ ਵੱਡਾ ਸਾਰਾ ਹੀ ਵੇਲ ਲਿਆ ਇਹ, ਐਨ ਰੋਟੀ ਤੋਂ ਵੀ ਵੱਡਾ। ਹੁਣ ਆਪਾਂ ਕੋਈ ਵੀ ਗਲਾਸੀ ਜਾਂ ਫਿਰ ਢੱਕਣ ਲੈ ਲੈਣਾ ਹੈ। ਇਸ ਤਰ੍ਹਾਂ ਇਹ ਮੇਰੇ ਕੋਲ ਮੀਡੀਅਮ ਜਿਹੇ ਸਾਈਜ਼ ਦੀ ਗਲਾਸੀ ਸੀਗੀ, ਇਸ ਤਰ੍ਹਾਂ ਮੈਂ ਇਹਨਾਂ ਨੂੰ ਵਿੱਚ ਕੱਟ ਲਗਾ ਲੂੰਗੀ। ਉੱਪਰ ਰੱਖ ਕੇ ਇਸ ਤਰ੍ਹਾਂ ਤੁਸੀਂ ਪ੍ਰੈਸ ਕਰ ਦੇਣਾ ਚੰਗੀ ਤਰ੍ਹਾਂ, ਫਿਰ ਬਿਲਕੁਲ ਆਸਾਨੀ ਦੇ ਨਾਲ ਕੱਟਿਆ ਜਾਂਦਾ ਏ। ਜੇ ਤੁਸੀਂ ਹਲਕਾ ਜਿਹਾ ਪ੍ਰੈਸ ਕਰੋਗੇ, ਦੱਬੋਗੇ, ਫਿਰ ਕੱਟਿਆ ਨਹੀਂ ਜਾਊਗਾ ਆਸਾਨੀ ਦੇ ਨਾਲ ਅਤੇ ਨਿਕਲਣਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਊਗਾ। ਜੇ ਤੁਹਾਨੂੰ ਥੋੜ੍ਹੇ ਸੁੰਗੜੇ ਲੱਗਣਗੇ ਬਾਅਦ ਵਿੱਚ, ਥੋੜ੍ਹਾ ਜਿਹਾ ਤੁਸੀਂ ਹੱਥਾਂ ਦੇ ਨਾਲ ਪ੍ਰੈਸ ਕਰਕੇ ਜਿਹੜਾ ਇਹਨੂੰ ਪਾ ਲਿਓ। ਸਾਰੇ ਆਪਾਂ ਇਸੇ ਤਰ੍ਹਾਂ ਹੀ ਆ ਜਿਹੜੇ ਕੱਟ ਲਵਾਂਗੇ।
ਕੱਟਣ ਤੋਂ ਬਾਅਦ ਜਿਹੜਾ ਵਾਧੂ ਪਾਰਟ ਆ ਉਹਨੂੰ ਆਪਾਂ ਹਟਾ ਦੇਵਾਂਗੇ, ਆਸਾਨੀ ਦੇ ਨਾਲ ਆ ਜਿਹੜਾ ਨਿਕਲ ਜੂਗਾ। ਉਸ ਤੋਂ ਬਾਅਦ ਇਹ ਆਪਣੇ ਬਣ ਕੇ ਤਿਆਰ ਹੋ ਗਏ ਨੇ। ਜੇ ਤੁਹਾਨੂੰ ਥੋੜ੍ਹੇ ਜਿਹੇ ਲੱਗਦੇ ਨੇ ਵੀ ਕਿਤੋਂ ਕਿਤੋਂ ਕੋਈ ਮੋਟਾ ਰਹਿ ਗਿਆ, ਤਾਂ ਹੱਥ ਦੇ ਨਾਲ ਤੁਸੀਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪ੍ਰੈਸ ਕਰ ਦੇਣਾ ਹੈ, ਫਿਰ ਥੋੜ੍ਹੇ ਪਤਲੇ ਹੋ ਜਾਣਗੇ। ਵੈਸੇ ਤਾਂ ਠੀਕ ਹੀ ਨੇਗੇ, ਬਸ ਧਿਆਨ ਰੱਖਿਓ ਕਿ ਨੀਚੇ ਨਾ ਚਿਪਕ ਜਾਣ। ਜੇ ਆਟਾ ਤੁਹਾਡਾ ਪਤਲਾ ਹੋਊਗਾ ਫਿਰ ਜ਼ਰੂਰ ਚਿਪਕ ਜਾਣਗੇ, ਆਟਾ ਤੁਸੀਂ ਥੋੜ੍ਹਾ ਹਾਰਡ ਹੀ ਰੱਖਣਾ ਹੈ। ਉਸ ਤੋਂ ਬਾਅਦ ਆਪਾਂ ਫੋਕ ਲੈ ਲਵਾਂਗੇ, ਇਹਦੇ ਨਾਲ ਵਿੱਚ ਪ੍ਰਿਕ ਕਰ ਦੇਵਾਂਗੇ ਤਾਂ ਕਿ ਇਹ ਗੋਲ ਗੱਪਿਆਂ ਦੀ ਤਰ੍ਹਾਂ ਫੁੱਲਣ ਨਾ। ਜੇ ਤੁਸੀਂ ਇਹਦੇ ਵਿੱਚ ਵਿੱਚ ਗਲੀਆਂ ਨਹੀਂ ਕਰੋਗੇ ਤਾਂ ਗੋਲ ਗੱਪਿਆਂ ਦੀ ਤਰ੍ਹਾਂ ਇਹ ਪਾਪੜੀ ਹੈ ਜਿਹੜੀ ਫੁੱਲ ਜੂਗੀ, ਫਿਰ ਇਹ ਪਾਪੜੀ ਨਹੀਂ ਰਹਿਣੀ ਹੈਗੀ, ਗੋਲ ਗੱਪੇ ਬਣ ਜਾਣਗੇ। ਇਸ ਤਰ੍ਹਾਂ ਆਪਾਂ ਗਲੀਆਂ ਕਰ ਲਈਆਂ ਤਾਂ ਕਿ ਫੁੱਲੇ ਨਾ, ਆਪਣੀ ਪਾਪੜੀ ਬਣ ਕੇ ਤਿਆਰ ਹੋ ਜਾਵੇ। ਸਾਰਿਆਂ ਦੇ ਵਿੱਚ ਸੇਮ ਇਸੇ ਤਰ੍ਹਾਂ ਕਰਨਾ। ਦੂਜੀ ਸਾਈਡ ਤੇ ਆਪਣਾ ਘੀ ਵੀ ਹੈ ਜਿਹੜਾ ਗਰਮ ਹੋ ਗਿਆ। ਜਦੋਂ ਇਹ ਮੱਠੀ ਜਾਂ ਪਾਪੜੀ ਕੋਈ ਵੀ ਚੀਜ਼ ਇਹੋ ਜਿਹੀ ਬਣਾਉਣੀ ਆ ਤੁਸੀਂ, ਤਾਂ ਘਿਓ ਨੂੰ ਗਰਮ ਕਰਨ ਤੋਂ ਬਾਅਦ ਬਿਲਕੁਲ ਲੋ ਮੀਡੀਅਮ ਫਲੇਮ ਤੇ ਸਾਰੀਆਂ ਚੀਜ਼ਾਂ ਨੂੰ ਪਕਾਉਣਾ ਹੈ ਮੱਠੀਆਂ ਨੂੰ, ਫੇਰ ਹੀ ਤੁਹਾਡੀਆਂ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਨੇ। ਮਟਰ ਮੱਠੀਆਂ ਜਦੋਂ ਤੁਸੀਂ ਹਾਈ ਫਲੇਮ ਤੇ ਪਕਾਉਂਦੇ ਆ, ਇੱਕ ਤਾਂ ਉਹ ਉੱਪਰੋਂ ਸੜ ਜਾਂਦੀਆਂ ਨੇ, ਵਿੱਚੋਂ ਕੱਚੀਆਂ ਰਹਿ ਜਾਂਦੀਆਂ ਨੇ ਤੇ ਨਰਮ ਵੀ ਰਹਿ ਜਾਂਦੀਆਂ ਨੇ, ਤੇ ਬਾਜ਼ਾਰ ਵਰਗੀਆਂ ਤਾਂ ਬਿਲਕੁਲ ਵੀ ਨਹੀਂ ਬਣਦੀਆਂ ਹੈਗੀਆਂ। ਇੱਕ ਇੱਕ ਕਰਕੇ ਆਪਾਂ ਸਾਰੀਆਂ ਪਾਪੜੀਆਂ ਮੱਠੀਆਂ ਇਹਦੇ ਵਿੱਚ ਪਾ ਦਿੱਤੀਆਂ ਨੇ ਘਿਓ ਦੇ ਵਿੱਚ, ਤੇ ਘਿਓ ਦੀ ਫਲੇਮ ਆਪਾਂ ਬਿਲਕੁਲ ਲੋ ਮੀਡੀਅਮ ਹੀ ਰੱਖੀ ਆ। ਸਾਰੀਆਂ ਜਦੋਂ ਇਹ ਪੱਕਣੀਆਂ ਸ਼ੁਰੂ ਹੋ ਜਾਣਗੀਆਂ, ਉੱਪਰ ਆ ਜਾਣਗੀਆਂ ਇਸ ਤਰ੍ਹਾਂ ਤੈਰ ਕੇ, ਤੇ ਇਹਨਾਂ ਦਾ ਪਾਸਾ ਇੱਕ ਸਾਈਡ ਤੋਂ ਜਦੋਂ ਇਹ ਹੋ ਗਈਆਂ ਪਲਟ ਦੇਣਾ ਤੁਸੀਂ, ਥੋੜ੍ਹੀ ਜਿਹੀ ਹਵਾ ਜਿਹੀ ਲਵਾ ਦੇਣੀ ਹੈ ਇਸ ਤਰ੍ਹਾਂ ਥੋੜ੍ਹੀ ਇਹਦੇ ਉੱਪਰ ਝਾਰਨੀ ਦੇ ਉੱਪਰ ਰੱਖ ਕੇ, ਫਿਰ ਮੱਠੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਇੱਕ ਸਾਈਡ ਤੋਂ ਇਹ ਆਪਣੀਆਂ ਬਿਲਕੁਲ ਪੱਕ ਕੇ ਤਿਆਰ ਹੋ ਗਈਆਂ ਨੇ। ਇਹਨਾਂ ਦਾ ਸਾਰੀਆਂ ਦਾ ਆਪਾਂ ਪਾਸਾ ਪਲਟ ਦੇਵਾਂਗੇ, ਫਿਰ ਵਧੀਆ ਤਰੀਕੇ ਨਾਲ ਦੂਜੀ ਸਾਈਡ ਤੋਂ ਵੀ ਇਹ ਜਿਹੜੀਆਂ ਸਿੱਕ ਜਾਣਗੀਆਂ। ਇਹ ਆਪਣੀਆਂ ਦੋਨੋਂ ਸਾਈਡ ਤੋਂ ਪੱਕ ਗਈਆਂ ਨੇ। ਇਸ ਟਾਈਮ ਤੇ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਕਲਰ ਤੁਸੀਂ ਇੰਨਾ ਕੁ ਰੱਖਣਾ ਹੈ, ਤੁਹਾਨੂੰ ਪਹਿਲਾਂ ਲੱਗੂਗਾ ਕਿ ਬਹੁਤ ਜ਼ਿਆਦਾ ਫਿੱਕਾ ਕਲਰ ਆ, ਪਰ ਨਹੀਂ, ਜਦੋਂ ਤੁਸੀਂ ਇਹਨਾਂ ਨੂੰ ਕੱਢ ਲਓਗੇ ਬਾਅਦ ਦੇ ਵਿੱਚ ਇਹਨਾਂ ਦਾ ਕਲਰ ਡਾਰਕ ਹੋ ਜਾਂਦਾ ਹੈ, ਕਿਉਂਕਿ ਇਹ ਪੱਕਦੀਆਂ ਜਿਹੀਆਂ ਰਹਿੰਦੀਆਂ ਨੇ, ਕਾਫੀ ਟਾਈਮ ਤੱਕ ਗਰਮ ਰਹਿੰਦੀਆਂ ਨੇ ਤੇ ਇਹਨਾਂ ਦਾ ਕਲਰ ਡਾਰਕ ਹੋ ਜਾਂਦਾ। ਜੇ ਤੁਸੀਂ ਇਸ ਤੋਂ ਵੱਧ ਡਾਰਕ ਇਹਨਾਂ ਦਾ ਕਲਰ ਕਰ ਲਓਗੇ ਫਿਰ ਇਹ ਬਿਲਕੁਲ ਹੀ ਕਾਲੀਆਂ ਹੋ ਜਾਣਗੀਆਂ ਕੱਢਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ। ਇਸ ਤਰ੍ਹਾਂ ਇਸ ਥੋੜ੍ਹੇ ਲਾਈਟ ਦੇ ਕਲਰ ਦੀਆਂ ਤੁਸੀਂ ਇਹਨਾਂ ਨੂੰ ਕੱਢ ਲੈਣਾ ਹੈ। ਫਿਰ ਇੱਕ ਤਾਂ ਕੌੜੀਆਂ ਹੋ ਜਾਂਦੀਆਂ ਨੇ ਜਦੋਂ ਕਲਰ ਡਾਰਕ ਹੋ ਜਾਂਦਾ ਹੈ। ਲੋ ਜੀ, ਮੱਠੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਰੱਖ ਸਕਦੇ ਹੋ ਤੇ ਇਹਨੂੰ ਜਿੰਨੇ ਮਰਜ਼ੀ ਲੰਬੇ ਟਾਈਮ ਤੱਕ ਸਟੋਰ ਆ ਕਰਕੇ ਰੱਖ ਸਕਦੇ ਹੋ ਏਅਰ ਟਾਈਟ ਡੱਬੇ ਜਾਂ ਫਿਰ ਲਿਫਾਫੇ ਦੇ ਵਿੱਚ। ਹੁਣ ਤੁਸੀਂ ਇਹਨਾਂ ਨੂੰ ਪਾਪੜੀ ਦੇ ਤੌਰ ਤੇ ਵੀ ਚਾਟ ਬਣਾ ਕੇ ਖਾ ਸਕਦੇ ਹੋ ਜਾਂ ਇੱਦਾਂ ਮੱਠੀਆਂ ਚਾਹ ਨਾਲ ਵੀ ਖਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ।